NIA ਵੱਲੋਂ ਪਿੰਡ ਮੱਖੂ ਪਰ ਵਿਖੇ ਕੀਤੀ ਛਾਪੇ ਮਾਰੀ। ਰਾਮਪਾਲ ਸਨੂ ਨੇ NIA ਦੀ ਟੀਮ ਵੱਲੋਂ ਤੰਗ ਪਰੇਸ਼ਾਨ ਕਰਨ ਦੇ ਲਗਾਏ ਦੋਸ਼। ਪੂਰੇ ਪੰਜਾਬ ਵਿੱਚ NIA ਦੀ ਟੀਮ ਵੱਲੋਂ ਛੱਕੀ ਵਿਅਕਤੀਆਂ ਦੇ ਘਰਾਂ ਵਿੱਚ ਜਾ ਕੇ ਛਾਪੇ ਮਾਰੀ ਕੀਤੀ ਜਾ ਰਹੀ ਹੈ। ਇਸੇ ਲੜੀ ਤਹਿਤ NIA ਦੀ ਟੀਮ ਵੱਲੋਂ ਪਿੰਡ ਮੱਖੂ ਪਰ ਦੇ ਸਰਪੰਚ ਤਾਰ ਅੰਦਰ ਛਾਪੇ ਮਾਰੀ ਕੀਤੀ ਗਈ ਇਸ ਮੌਕੇ ਰਾਮਪਾਲ ਸੋਨੂ ਨੇ ਪੱਤਰਕਾਰਾਂ ਨਾਲ ਗੱਲ ਕਰਦਿਆਂ ਦੱਸਿਆ ਕਿ ਉਹਨਾਂ ਦੀ ਪਤਨੀ ਕਲਵਿੰਦਰ ਕੌਰ ਨੂੰ ਪਿੰਡ ਮੱਖੂਪੁਰ ਦੀ ਪੰਚਾਇਤ ਨੇ ਸਰਬਸੰਮਤੀ ਨਾਲ ਸਰਪੰਚ ਚੁਣਿਆ ਹੋਇਆ ਹੈ ਅਤੇ ਪਿੰਡ ਦੇ ਵਿਕਾਸ ਲਈ ਉਹ ਹਮੇਸ਼ਾ ਤਤਪਰ ਰਹਿੰਦੇ ਹਨ ਉਹ ਨੌਜਵਾਨਾਂ ਨੂੰ ਮਾੜੀ ਸੰਗਤ ਤੋਂ ਦੂਰ ਰੱਖਣ ਲਈ ਹਮੇਸ਼ਾ ਉਹਨਾਂ ਨੂੰ ਖੇਡਾਂ ਨਾਲ ਜੋੜਨ ਲਈ ਉਤਸ਼ਾਹਿਤ ਵੀ ਸਮੇਂ-ਸਮੇਂਤੇ ਕਰਦੇ ਰਹਿੰਦੇ ਹਨ ਉਹਨਾਂ ਦੱਸਿਆ ਕਿ ਉਨਾ ਨੂੰ ਬਹੁਤ ਹੈਰਾਨੀ ਉਸ ਵੇਲੇ ਹੋਈ ਜਦੋਂ ਤੜਕੇ ਸਵੇਰੇ 5 ਵਜੇ ਐਨ ਆਈ ਏ ਦੀ ਟੀਮ ਦੇ ਬਲੋਂ ਉਹਨਾਂ ਦੇ ਘਰ ਵਿੱਚ ਆ ਕੇ ਛਾਪੇਮਾਰੀ ਸ਼ੁਰੂ ਕਰ ਦਿੱਤੀ। ਉਹਨਾਂ ਦੱਸਿਆ ਕਿ 5 ਘੰਟੇ ਲਗਾਤਾਰ ਟੀਮ ਬਲੋਂ ਛਾਪੇਮਾਰੀ ਦੌਰਾਨ ਪੁੱਛਗਿੱਛ ਕੀਤੀ ਗਈ ਅਤੇ ਸਾਡੇ ਮੋਬਾਈਲ ਫੋਨ ਵੀ ਉਹਨਾਂ ਨੇ ਬੰਦ ਕਰਵਾਏ ਅਤੇ ਉਹਨਾਂ ਦੀ ਕਾਰ ਦੀ ਤਲਾਸ਼ੀ ਵੀ ਲਈ। ਉਹਨਾਂ ਦੱਸਿਆ ਇਹ ਪਹਿਲਾਂ ਉਹਨਾਂ ਦੇ ਭਰਾ ਦੇ ਉੱਪਰ ਵਕਤ ਵਕ ਮਾਮਲੇ ਦਰਜ ਸਨ ਅਤੇ ਉਸਦੇ ਭਰਾ ਨੂੰ ਮਾਨਯੋਗ ਅਦਾਲਤ ਦੇ ਵੱਲੋਂ ਜ਼ਮਾਨਤ ਦਿੱਤੀ ਗਈ ਹੈ ਉਹਨਾਂ ਕਿਹਾ ਕਿ ਉਸਦਾ ਭਰਾ ਵੀ ਨਵੀਂ ਜ਼ਿੰਦਗੀ ਸ਼ੁਰੂ ਕਰਨਾ ਚਾਹੁੰਦਾ ਹੈ ਅਤੇ ਉਹ ਸੁਧਰਨਾ ਵੀ ਚਾਹੁੰਦਾ ਹੈ ਉਹਨਾਂ ਐਨਆਈਏ ਦੀ ਟੀਮ ਨੂੰ ਅਪੀਲ ਕੀਤੀ ਕਿ ਉਹਨਾਂ ਦੇ ਪਰਿਵਾਰ ਨੂੰ ਮਾਨਸਿਕ ਤੌਰ ਤੇ ਤੰਗ ਪ੍ਰੇਸ਼ਾਨ ਨਾ ਕੀ ਮੇਰਾ ਨਾਮ ਜੀ ਪਿੰਡ ਮੱਖੂਰ ਤੋਂ ਮੈਂ ਰਾਮਪਾਲ ਸੋਨੂੰ ਏ ਮੇਰੇ ਬਾਈ ਸਰਪੰਚ ਨੇ ਜੀ ਮੈਂ ਮੱਖੂ ਬਖੋ ਜਿਹੜੀ ਅੱਜ ਰੇਡ ਪਈ ਹੈ ਐਨਆਈਏ ਦੀ ਇਹ ਕਿਸ ਕਰਕੇ ਪਈ ਹੈ ਤੁਹਾਡੇ ਕੋਲ ਦੇਖੋ ਸਰ ਇਹ ਜਿਹੜੀ ਰੇਡ ਹੋਈ ਹੈ ਜੀ ਇਹਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਸੀ ਸਾਡੇ ਕਾਜ ਨੂੰ ਰਿਸ਼ਤੇਦਾਰ ਨੇ ਜੀ ਉਹਨਾਂ ਦਾ ਕਿਤੇ ਬਾਹਰੋਂ ਫੋਨ ਫਾਨ ਕੋਈ ਵੀ ਜੋ ਉਹਨਾਂ ਦਾ ਅਟੈਚਮੈਂਟ ਹੋਈ ਹੈ ਫੋਨ ਦੀ ਕਿਸੇ ਹੋਰ ਬੰਦੇ ਨਾਲ ਤੇ ਉਹਨਾਂ ਦੇ ਨਾਲ ਹੀ ਜੋੜ ਕੇ ਸਾਡੇ ਵੀ ਇਹ ਰੇਡ ਕੀਤੀ ਗਈ ਹੈ ਜੀ ਕਿੰਨੇ ਘੰਟੇ ਰਹਿ ਗਈ ਆ ਤੁਹਾਡੇ ਕੋਲ ਤਕਰੀਬਨ 4 ਤੋਂ 5 ਘੰਟੇ ਇੱਥੇ ਰਹੇ ਜੀ ਇਨਵੈਸਟੀਗੇਸ਼ਨ ਕੀਤੀ ਹੈ ਜੀ ਜਿੰਨੇ ਵਜੇ ਆਗੇ ਸੀ ਸਵੇਰੇ ਤਕਰੀਬਨ 5:30 ਆਗੇ ਸੀ ਜੀ 5:30 ਵਜੇ ਕੋਈ ਚੈਕਿੰਗ ਵੀ ਕੀਤੀ ਆ ਘਰ ਦੀ ਤਲਾਸ਼ੀ ਤਲੋਸ਼ੀ ਲਈ ਹਾਂ ਨਾਰਮਲ ਮੜੀ ਮੋਟੀ ਜੀ ਨਾਰਮਲ ਤਲਾਸ਼ੀ ਲਈ ਸੀ ਗੱਡੀ ਵਗੈਰਾ ਦੀ ਲਈ ਹੈ ਜੀ ਤੇ ਮੜੀ ਮੋਟੀ ਜਦਾ ਬਰਾਜ ਦੂਗੀ ਆ ਜੀ ਇਹਨਾਂ ਦੀ ਪਲਾਸ਼ੀ ਲਈ ਘਰੇ ਕੌਣ ਕੌਣ ਸੀ ਉਸ ਵੇਲੇ ਸਾਰਾ ਪਰਿਵਾਰ ਇੱਥੇ ਹੀ ਸੀ ਜੀ ਕਿਤਨੇ ਕਿਤੇ ਹਰਾਸਮੈਂਟ ਲੱਗਦੇ ਆ ਵੀ ਤੁਹਾਨੂੰ ਹੋਈ ਲੱਗਦੀ ਆ ਹਾਂ ਜੀ ਹਰਾਸਮੈਂਟ ਦਾ ਹੈ ਵੀ ਇਹ ਦੇਖੋ ਜਿਹਦਾ ਚੀਜ਼ ਆ ਸਾਨੂੰ ਕਿਸੇ ਚੀਜ਼ ਦਾ ਪਤਾ ਵੀ ਹੈ ਨਹੀਂ ਤੇ ਕੀ ਹੋਇਆ ਕੀ ਨਹੀਂ ਕਿੱਥੇ ਕੀ ਹੋਇਆਗਾ ਉਹਦੇ ਵਿੱਚ ਅਚਾਨਕ ਕੋਈ ਆ ਕੇ ਪੁੱਛ ਗਿਸ਼ ਕਰਨ ਲੱਗ ਜਵੇ ਜਿਸ ਚੀਜ਼ ਬਾਰੇ ਸਾਨੂੰ ਪਤਾ ਹੀ ਨਹੀਂ ਜੀ ਤੇ ਉਹਦੇ ਵਿੱਚ ਹਰਾਸਮੈਂਟ ਤਾਂ ਹੁੰਦੀ ਹੈ ਜੀ ਬੰਦੇ ਜੀ ਜਿਹੜੀ ਟੀਮ ਆਈ ਹੈ ਉਹਨੇ ਤੁਹਾਨੂੰ ਕੀ ਕੋਈ ਕਿਸ ਤਰ੍ਹਾਂ ਦੇ ਸਵਾਲ ਕੀਤੇ ਉਹਦੇ ਬਾਰੇ ਦੱਸੋ ਬੋਲੋ ਤੁਹਾਨੂੰ ਕੀ ਪੁੱਛਿਆ ਉਹਨਾਂ ਨੇ ਨਹੀਂ ਮੈਨੂੰ ਤੋਂ ਸਵਾਲ ਨਹੀਂ ਕੋਈ ਵੀ ਕੀਤਾ ਜੀ ਉਹਨਾਂ ਨੇ ਮੈਨੂੰ ਪਤਾ ਲੱਗਿਆ ਤੁਹਾਡੇ ਬੱਚੇ ਜਿਹੜੇ ਸੇਕਿਉਰਿਟੀ ਘਬਰਾਗੇ ਸੀਗੇ ਇਸ ਵੇਲੇ ਆਏ ਸਾਰਾ ਪਰਿਵਾਰ ਆਪਣੇ ਘਬਰਾਇਆ ਹੋਇਆ ਸੀ ਜੀ ਉਹਦਾ ਯਹੀ اچانک ਕੋਈ ਵੀ ਗੱਲ ਹੁੰਦੀ ਹੈ ਤਾਂ ਸੁੱਤੇ ਪਏ ਉੱਠੇ ਅਸੀਂ ਤਾਂ ਉਹਨਾਂ ਨੇ ਉਠਾਇਆਗਾ ਰਾਤੀ ਥੋੜਾ ਹੀ ਜਿਹਾ 延迟 ਲੇਟ ਆਏ ਕੰਮਕਾਰ ਤੋਂ ਵਿਲੇ ਹੋਏ ਸੀ ਇਸ ਕਰਕੇ ਸਵੇਰਾ ਥੋੜੇ ਲੇਟ ਉੱਠੇ ਹੀ ਉਹਨਾਂ ਨੇ ਉਠਾਇਆ ਕਿ ਸਾਨੂੰ ਹੋਰ ਤਾਂ ਕੋਈ ਗੱਲ ਨਹੀਂ ਸੀ ਜਿਹੜੀ ਆਪਣੀ ਟੀਮ ਆਈ ਹੈ ਜੀ ਜੀ ਸਰ ਉਹਦੇ ਉਹਨਾਂ ਨੇ ਰੇਟ ਕਿਤੀ ਹੈ ਜੀ ਸਰ ਉਹਨਾਂ ਨੇ ਤੁਹਾਨੂੰ ਤੁਸੀਂ ਉਹਨਾਂ ਨੂੰ ਪੁੱਛਿਆ ਵੀ ਕੋਈ ਦਸਖਤ ਜਾਂ ਕੋਈ ਤੁਹਾਡੇ ਕੋਲ ਲਿਖਤ ਪੜ੍ਹ ਤੇ ਜਾਂ ਕੋਈ ਸਾਈਨ ਕਰਾਏ ਜਾਂ ਕੋਈ ਤੁਹਾਨੂੰ ਉਹਨਾਂ ਨੇ ਕਿਤੇ ਬੁਲਾਇਆ ਵੀ ਤੁਸੀਂ ਉੱਥੇ ਆਓ ਦਾ ਕੋਈ ਇੰਦਾਂ ਦੀ ਕੋਈ ਗਲਤ ਹੋਈ ਹੈ ਨਹੀਂ ਮੈਨੂੰ ਨਹੀਂ ਜੀ ਬੁਲਾਇਆ ਉਹਨਾਂ ਨੇ ਕਿਤੇ ਵੀ ਮੇਰੇ ਬ੍ਰਦਰ ਨੂੰ ਬੁਲਾਇਆ ਸੀ ਜੀ ਤੇ ਕੀ ਲੱਗਦਾ ਹੈ ਕਿ ਜਿੱਦਾਂ ਐਨਆਈ ਦੀ ਰੇਟ ਟਿਮ ਰੇਟ ਕਰਦੀ ਹੈ ਲਗਾਤਾਰ ਜੀ ਸਰ ਵਾਪਸ ਜਗ੍ਹਾ ਤੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਅਸੀਂ ਤਾਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਜੀ ਜੇ ਕਿਸੇ ਦਾ ਵੀ ਕੋਈ ਵੀ ਕੇਸ ਹੁੰਦਾ ਹੈਗਾ ਉਹਦੇ ਨਾਲ ਰਿਲੇਟਿਵ ਉਸੇ ਬੰਦੇ ਉਹਨਾਂ ਬੰਦਿਆਂ ਤੋਂ ਪੁੱਛ ਗੀਸ਼ ਕੀਤੀ ਜਾਵੇ ਕਿਉਂਕਿ ਨਾ ਕਿ ਹੁਣ ਜਿੱਦਾਂ ਸਾਡੇ ਆਏ ਆ ਸਾਨੂੰ ਲੋਕੀ ਇੱਦਾਂ ਸੋਚਦੇ ਇਹਨਾਂ ਦੇ ਘਰੇ ਪਤਾ ਨਹੀਂ ਕਾਂ ਤੋਂ ਐਨਆਰਆਈ ਦੀ ਮਤਲਬ ਐਨਆਈਏ ਦੀ ਰੇਡ ਪਈ ਹੈ ਉਹ ਪਤਾ ਨਹੀਂ ਕਿ ਕਿੱਡਾ ਇਹਨਾਂ ਨੇ ਕ੍ਰਾਈਮ ਕਰਤਾ ਹੈ ਜਾਂ ਕੀ ਗੱਲ ਹੈ ਹਨਾ ਜੀ ਉਹਦੇ ਵਿੱਚ ਜਿੱਦਾਂ ਹੁਣ ਸਾਡਾ ਨਗਰ ਵੀ ਹੈ ਨਗਰ ਨੂੰ ਸਾਡੇ ਨੂੰ ਪਤਾ ਸਾਰਿਆਂ ਨੂੰ ਇਦਾਂ ਦਾ ਸਾਡਾ ਕੋਈ ਤੇ ਬਹੁਤਾ ਮੇਰਾ ਕੋਈ ਦੂਜਾ ਹੈ ਹੀ ਨਹੀਂ ਜੀ ਠੀਕ ਹੈ ਜੀ ਅਸੀਂ ਆਪਣੇ ਕੰਮ ਤੱਕ ਸੀਮਤ ਰਹਿੰਦੇ ਆ ਆਪਣੇ ਪਰਿਵਾਰ ਦੇ ਵਿੱਚ ਰਹਿੰਦੇ ਆ ਆਪਣੇ ਪਰਿਵਾਰ ਤੱਕ ਸਾਨੂੰ ਮਤਲਬ ਆਪਣੇ ਬੱਚੇ ਪਾਲਦੇ ਆ ਜੀ ਟੀਮ ਆਈ ਕੋਈ ਫੋਨ ਵਗੈਰਾ ਤਾਂ ਤੁਹਾਡੀ ਕੋਈ ਹੋਰ ਚੀਜ਼ ਤਾਂ ਨਹੀਂ ਲੱਗ ਲਏਗਾ ਨਹੀਂ ਕੁਛ ਨਹੀਂ ਜੀ ਨਾਲ ਲੱਗੇ ਗਏ ਉਹ ਕੁਛ ਨਹੀਂ ਉਹਨਾਂ ਨੇ ਦੂਜਾ ਕੀਤਾ ਜੀ ਫੋਨ ਸਾਡੇ ਸਵਿਚ ਆਫ ਕਰਨ ਨੂੰ ਗਿਆ ਉਹਨਾਂ ਨੇ ਤੇ ਹੋਰ ਉਹਨਾਂ ਨੇ ਕੁਛ ਨਹੀਂ ਸਾਡਾ ਕੁਛ ਨਹੀਂ ਨਾਲ ਲੱਗੇ ਗਏ ਤੁਹਾਡੇ ਰਿਸ਼ਤੇਦਾਰਾਂ ਦੀ ਵੀ ਰੇਡ ਮਾਰੀ ਨਾ ਹਾਂਜੀ ਉੱਥੇ ਵੀ ਗਏ ਸੀ ਸਾਡੇ ਰਿਸ਼ਤੇਦਾਰ ਜਿਹੜਾ ਪਿੰਡ ਹੈ ਜੀ ਪਿੰਡ ਜੂੜ ਪਰਜੀ ਉੱਥੇ ਕਿੰਨੇ ਕੁ ਘੰਟੇ ਰਹੇ ਹੈ ਕੁਛ ਉੱਤੇ ਬਾਰੇ ਜਾਣਕਾਰੀ ਨਹੀਂ ਉਹਨਾਂ ਨਾਲ ਸਾਡੀ ਗੱਲ ਨਹੀਂ ਜੀ ਹਾਲੇ ਹੋਈ ਇਹ ਬੋਲਦੇ ਸੀ ਕੀ ਮੰਗ ਕਰਦੇ ਆ ਅਸੀਂ ਤਾਂ ਇਹ ਮੰਗ ਕਰਦੇ ਆਂਗੇ ਜੋ ਵੀ ਇਹਨਾਂ ਕੇਸਾਂ ਦੇ ਵਿੱਚ ਜਿੱਦਾਂ ਜੀ ਕੋਈ ਵੀ ਜਿਹੜਾ ਇਨਵੋਲਵ ਹੈ ਜੋ ਹੈਗੇ ਆ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ ਹੁਣ ਜਿੱਦਾਂ ਮੈਨੂੰ ਫੋਨ ਆਉਣ ਲੱਗੇ ਜੀ ਕੀ ਗੱਲ ਹੋਈ ਕੀ ਗੱਲ ਹੋਈ ਹਰ ਚੈਨਲ ਤੇ ਨਿਊਜ਼ ਚਲਾਤੀ ਠੀਕ ਹੈ ਜੀ ਉਹਦੇ ਵਿੱਚ ਸਾਨੂੰ ਬਣਵਾਜਾ ਹਾਈਲਾਈਟ ਕੀਤਾ ਗਿਆ ਜੀ ਅਸੀਂ ਇਹ ਮੰਗ ਅਪੀਲ ਕਰਦੇ ਆਂ ਕਿ ਤੇ ਮਤਲਬ ਠੀਕ ਹੈ ਜਿੱਥੇ ਜੋ ਕੇਸ ਹੋਇਆ ਵਾ ਉੱਥੇ ਪੁੱਛ ਗੀ ਅਸੀਂ ਕੀਤੀ ਜਾਵੇ ਨਾ ਕਿ ਹੁਣ ਜਦੋਂ ਸਾਨੂੰ ਮਤਲਬ ਹਾਈਲਾਈਟ ਜਿਆਦਾ ਕਰਤਾ ਜੀ ਕਿ ਉੱਥੇ ਰੇਡ ਪਈ ਆ ਹਾਲੇ ਕਿ ਜਿਹੜਾ ਹੋਰ ਜਗਾ ਵੀ ਕਈ ਜਗਾ ਪਈ ਆ ਜਾਂ ਨਹੀਂ ਪਈ ਸਾਨੂੰ ਇਸ ਬਾਰੇ ਜਾਣਕਾਰੀ ਨਹੀਂ ਆ ਸਾਨੂੰ ਜਿਆਦਾ ਕੋਈ ਨਹੀਂ ਪਤਾ ਕਿਸ ਵਜ੍ਹਾ ਤੋਂ ਹਾਈਲਾਈਟ ਕੀਤਾ ਗਿਆ ਹੈਗਾ ਨਾਮ ਤਾਂ ਸਵੇਤ ਆ ਜਿਹੜਾ ਇਲਾਕੇ ਵਿੱਚ ਇੱਕੋ ਜੰਲੇ ਸਰਪੰਚ ਸੋਨੂ ਦੇ ਮੱਖੂ ਪਰਾਲੇ ਤੇ ਰੇਡ ਪਈ ਆ ਹਾਂਜੀ ਇਹ ਹਾਈਲਾਈਟ ਕਰਨ ਵਾਲੇ ਵਿੱਚੇ ਹੁੰਦੇ ਆ ਜੀ ਹਾਲੇ ਕਿ ਸਾਡਾ ਕਿਸੇ ਦਾ ਕੋਈ ਦੂਜਾ ਨਹੀਂ ਹੈਗਾ ਅਸੀਂ ਲੋਕ ਭਲਾਈ ਦਾ ਕੰਮ ਵੀ ਕਰਦੇ ਇੱਥੇ ਪਿੰਡ 'ਚ ਵੀ ਕਾਫੀ ਕੰਮ ਕਰਾਏ ਆ ਜੇ ਪਿੰਡ ਨੇ ਸਾਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ ਤਾਂ ਕਿਸੇ ਕੁਝ ਦੇਖ ਕੇ ਚੁਣਿਆ ਹੋਊ ਮੈਂ ਇੱਥੇ ਜੰਮਿਆ ਪਲਿਆ ਮੈਨੂੰ ਜਾਣਦੇ ਹੈ ਮੇਰੇ ਲੋਕ ਹੈ ਸਾਨੂੰ ਪਸੰਦ ਕਰਦੇ ਆ ਇਸੇ ਕਰਕੇ ਜੀ ਸਾਨੂੰ ਉਹਨਾਂ ਨੇ ਸਰਪੰਚ ਚੁਣਿਆ ਕੁਝ ਲੋਕਾਂ ਨੂੰ ਜੇ ਨਹੀਂ ਹੈਗਾ ਮਨਜ਼ੂਰ ਤਾਂ ਉਹ ਹਾਈਲਾਈਟ ਕਰਨ ਦੇ ਵਿੱਚ ਹੋ ਜਾਂਦੇ ਆ ਜੀ